Abohar ਦੇ ਕਈ ਇਲਾਕਿਆਂ ਵਿੱਚ ਪਾਣੀ ਦਾ ਸੰਕਟ ਪੈਦਾ ਹੋ ਗਿਆ ਹੈ। ਹਾਲਾਤ ਇਹ ਹਨ ਕਿ ਲੋਕਾਂ ਨੂੰ ਪੈਸੇ ਦੇ ਕੇ ਪਾਣੀ ਖਰੀਦਣਾ ਪੈ ਰਿਹਾ ਹੈ। ਪੀਣ ਲਈ ਵੀ ਪਾਣੀ ਦੀ ਸਪਲਾਈ ਨਹੀਂ ਹੈ। ਇਸ ਸੰਬੰਧੀ ਕੈਲਾਸ਼ ਨਗਰ ਵਾਸੀਆਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਪਾਣੀ ਨਹੀਂ ਆ ਰਿਹਾ। ਉਹ ਹਰ ਪਾਸੇ ਦਰਖਾਸਤ ਦੇ ਚੁੱਕੇ ਹਨ, ਪਰ ਕੋਈ ਕਾਰਵਾਈ ਨਹੀਂ ਹੋਈ। ਕੈਲਾਸ਼ ਨਗਰ ਗ੍ਰਾਮ ਪੰਚਾਇਤ ਦੀ ਮਹਿਲਾ ਸਰਪੰਚ ਦੇ ਪਤੀ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਜਦੋਂ ਵੀ ਗਰਮੀ ਦਾ ਮੌਸਮ ਆਉਂਦਾ ਹੈ ਤਾਂ ਨਗਰ ਨਿਗਮ ਉਹਨਾਂ ਦਾ ਪਾਣੀ ਬੰਦ ਕਰ ਦਿੰਦਾ ਹੈ ਤੇ ਸਾਨੂੰ ਪਾਣੀ ਵਾਲਾ ਪ੍ਰਾਈਵੇਟ ਕੈਂਟਰ ਮੰਗਵਾਉਣਾ ਪੈਂਦਾ ਹੈ। ਉਧਰ ਇਸ ਨੂੰ ਲੈ ਕੇ ਜਦੋਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਫਾਜ਼ਿਲਕਾ ਵਿੱਚ ਪਾਣੀ ਦੀ ਸਥਿਤੀ ਪਿਛਲੇ ਚਾਰ ਪੰਜ ਸਾਲਾਂ ਤੋਂ ਪਹਿਲਾਂ ਵਾਂਗ ਹੀ ਹੈ, ਪਰ ਪਾਣੀ ਦੀ ਮੰਗ ਵਧਣ ਕਾਰਨ ਸਾਡੇ ਟੈਂਕਰ ਉਹਨਾਂ ਥਾਵਾਂ ਤੇ ਜਾ ਰਹੇ ਹਨ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ ਸੀ। ਕੈਲਾਸ਼ ਨਗਰ ਵਿੱਚ ਜੋ ਪਾਣੀ ਦੀ ਸਮੱਸਿਆ ਦੱਸੀ ਗਈ ਹੈ, ਉਹ ਨਗਰ ਨਿਗਮ ਦੀ ਹੱਦ ਤੋਂ ਬਾਹਰ ਹੈ ਤੇ ਉਹ ਕਲੋਨੀ ਨਾਜਾਇਜ਼ ਹੈ। ਫਿਰ ਵੀ ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਹਰ ਕਿਸੇ ਨੂੰ ਪਾਣੀ ਦੀ ਲੋੜ ਹੈ, ਇਸ ਲਈ ਉਹਨਾਂ ਨੂੰ ਜਦੋਂ ਤੱਕ ਵਾਟਰ ਸਕੀਮ ਤਹਿਤ ਸ਼ਾਮਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉੱਥੇ ਟੈਂਕਰਾਂ ਰਾਹੀਂ ਪਾਣੀ ਦੀ ਸਪਲਾਈ ਕੀਤੀ ਜਾਵੇ।
ਕੀ ਸਮੱਸਿਆ ਹੈ ਪਾਣੀ ਦੀ? ਕਿੱਥੋਂ ਦੇ ਅਹ, ਬਸ਼ਿੰਦੇ ਹੋ ਤੁਸੀਂ, ਰਹਿੰਦੇ ਹੋ?
ਇਹ ਜੀ ਸਾਡਾ ਅਜੀਬਗੜ੍ਹ ਦਾ ਇਹ ਗ੍ਰਾਮ ਪੰਚਾਇਤ ਕੈਲਾਸ਼ ਨਗਰ ਹੈ ਜੀ। ਇਹ ਬਾਈਪਾਸ ਤੋਂ, Abohar ਬਾਈਪਾਸ ਤੇ ਬਾਅਦ ਸਾਡੀ ਪੰਚਾਇਤ ਹੈ। ਤਾਂ ਸਾਨੂੰ ਸਮੱਸਿਆ ਜਿਹੜੀ ਪਾਣੀ ਦੀ ਇਹ ਬਹੁਤ ਚਿਰ ਦੀ ਹੈ ਜੀ, ਅੱਜ ਦੀ ਨਹੀਂ ਹੈ। ਪਰ ਜਦੋਂ ਵੀ ਪਹਿਲਾਂ ਕੀ ਹੋਇਆ, ਬਾਈਪਾਸ ਬਣਿਆ, ਉਹਨਾਂ ਨੇ ਪਾਈਪ ਡੈਮੇਜ ਕਰਤੀ ਜੀ। ਦੋ ਸਾਲ ਅਸੀਂ ਉਹਦੇ ਨਾਲ ਜਦੋਜਹਿਦ ਕਰਕੇ ਧਰਨੇ ਲਵਾ ਕੇ ਅਸੀਂ ਉਹ ਪਾਈਪਲਾਈਨ ਪਵਾਈ ਜੀ। ਹੁਣ ਪਾਣੀ ਸਾਡਾ ਇੱਕ ਮਹੀਨਾ ਸਰਦੀਆਂ 'ਚ ਦੋ ਮਹੀਨੇ ਚੱਲਿਆ ਜੀ। ਜਿਵੇਂ ਹੀ ਗਰਮੀਆਂ ਸਟਾਰਟ ਹੋਈਆਂ, ਕਾਰਪੋਰੇਸ਼ਨ ਨੇ ਫਿਰ ਬੰਦ ਕਰਤਾ। ਕਾਰਪੋਰੇਸ਼ਨ ਸਾਨੂੰ ਜਿਹੜਾ DC ਸਾਹਿਬ ਨੂੰ ਅਸੀਂ ਮਿਲੇ ਜਦੋਂ, ਉਹਨਾਂ ਨੇ ਸਾਨੂੰ ਨਾਲ ਪ੍ਰੋਮਿਸ ਕੀਤਾ ਵੀ ਤੁਹਾਨੂੰ ਅਸੀਂ ਪਾਣੀ ਹੈ ਜਿਹੜਾ ਪੱਤਰਿਆਂ ਵਾਲੀ ਪ੍ਰੋਜੈਕਟ ਤੋਂ ਉਧਰੋਂ ਤੁਹਾਨੂੰ ਦੇਵਾਂਗੇ। ਉਹ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜੀ, ਜਿਹੜਾ ਸਾਰੇ ਪਿੰਡਾਂ ਵਾਸਤੇ ਲਾਇਆ ਗਿਆ। ਉਹਦੇ 'ਚ ਸਾਨੂੰ ਉਹ ਕਹਿੰਦੇ ਜੋੜਾਂਗੇ, ਪਰ ਅਸੀਂ ਕਿਹਾ ਸਾਨੂੰ ਜਦੋਂ ਤੱਕ ਨਹੀਂ ਜੋੜਦੇ ਉਦੋਂ ਤੱਕ ਸਾਨੂੰ ਪਾਣੀ ਤਾਂ ਪੀਣ ਵਾਲਾ ਸਾਨੂੰ ਮੁਹੱਈਆ ਕਰੋ। ਉਹਨਾਂ ਨੇ ਸਾਨੂੰ ਟੈਂਪਰੇਰੀ ਪਾਣੀ ਜੀ ਸਾਨੂੰ ਜਿਹੜਾ ਸਾਡਾ ਲਾਤਾ ਇੱਧਰੋਂ ਕਾਰਪੋਰੇਸ਼ਨ ਚੋਂ। ਹੁਣ ਜਿਵੇਂ ਹੀ ਪਾਣੀ ਦਾ ਮਾੜੀ ਜਿਹੀ ਵੀ ਗਰਮੀ ਜਦੋਂ ਸ਼ੁਰੂ ਹੋਈ ਆ, ਉਹਨਾਂ ਨੇ ਸਾਡਾ ਵਾਲ ਬੰਦ ਕਰ ਦਿੰਦੇ ਆ ਜੀ। ਸਾਨੂੰ ਤਾਂ ਬਿਲਕੁਲ ਇਸ ਤਰ੍ਹਾਂ ਕੀਤਾ ਹੋਇਆ ਜਿਵੇਂ ਅਸੀਂ Punjab ਦਾ ਹਿੱਸਾ ਹੀ ਨਹੀਂ ਹੈਗੇ। ਸਾਨੂੰ ਇਹੀ ਇਹ ਤਾਂ ਅਵਤਾਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਸਾਡੀ ਸੁੱਧ ਲੈਣ, ਨਹੀਂ ਤਾਂ ਸਾਡੀ ਤਾਂ ਕਿਸੇ ਨੇ ਸੁੱਧ ਹੀ ਨਹੀਂ ਲਈ ਜੀ।
ਕੀ ਕਹਿਣਾ ਚਾਹੋਗੇ, ਹਾਲਾਤ Punjab ਦੇ ਅਹ, ਮਾੜੇ ਲੱਗ ਰਹੇ ਕਿ ਦਿੱਲੀ ਸੰਕਟ ਤਾਂ ਦੇਖਿਆ ਆਪਾਂ, ਜਲ ਸੰਕਟ ਜਿਹੜਾ।
ਇਹ ਮੈਂ ਤੁਹਾਨੂੰ ਦੱਸਿਆ ਜੀ, ਸਾਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ ਵੀ Punjab ਦਾ ਹਿੱਸਾ ਅਸੀਂ।
ਹੂੰ
ਸਾਨੂੰ ਤਾਂ ਸਾਡਾ ਗਰਾਊਂਡ ਵਾਟਰ ਮਾੜਾ ਹੈ, ਬਹੁਤ ਹੀ ਮਾੜਾ ਗਰਾਊਂਡ ਵਾਟਰ ਹੈ।
ਹੂੰ
ਜਿਹੜਾ ਨਹਿਰਾਂ ਦਾ ਪਾਣੀ ਅਸੀਂ ਤੁਹਾਨੂੰ ਆਹ ਪੰਜ ਸੌ ਰੁਪਏ ਦਾ ਟੈਂਕਰ ਆਉਂਦਾ ਜੀ, ਜਿਹੜਾ ਸਿੱਧਾ ਨਹਿਰ ਤੋਂ ਭਰ ਕੇ ਡਿੱਗੀਆਂ 'ਚ ਪਵਾਉਂਦੇ ਹਾਂ।
ਹੂੰ ਹੂੰ
ਤੇ ਬੜੀ ਸਮੱਸਿਆ ਹੈ ਜੀ ਜਿਹੜੀ ਇਹਨੂੰ ਸਰਕਾਰ ਨੂੰ ਇਹਨੂੰ ਪਹਿਲ ਦੇ ਆਧਾਰ ਤੇ ਸਾਡੀ ਮੁੱਢਲੀ ਪੀਣ ਦੀ ਪਾਣੀ ਦੀ ਜਿਹੜੀ ਮੁੱਢਲੀ ਜ਼ਰੂਰਤ ਹੈ ਜੀ, ਉਹਨੂੰ ਤਾਂ ਪੂਰਾ ਕੀਤਾ ਜਾਣਾ ਚਾਹੀਦਾ। ਬਾਕੀ ਦਿੱਕਤਾਂ ਜਿਹੜੀਆਂ ਨੇ ਉਹ ਬਹੁਤ ਹੁੰਦੀਆਂ, ਉਹ ਉਹ ਚੱਲਦੀਆਂ ਰਹਿੰਦੀਆਂ, ਪਰ ਪੀਣ ਦੇ ਪਾਣੀ ਦਾ ਤਾਂ ਹੱਲ ਕਰਨਾ ਚਾਹੀਦਾ ਜੀ।
ਕੀ ਸਮੱਸਿਆ ਕੀ ਹੈ ਪਾਣੀ ਦੀ, ਜਿਹੜਾ ਕਹਿੰਦੇ ਕਿ ਮੁੱਲ ਲੈਣਾ ਪੈ ਰਿਹਾ?
ਪਾਣੀ ਦੀ ਸਮੱਸਿਆ ਵੀਰ ਜੀ ਬਹੁਤ ਟਾਈਮ ਤੋਂ ਆ ਰਹੀ ਹੈ। ਪਾਣੀ ਪਾਈਪਾਂ ਦੋ ਦੋ ਵਾਰੀ ਪੈ ਗਈਆਂ। ਪਹਿਲਾਂ ਪਾਈਪਾਂ ਪਈਆਂ ਸੀ, ਸਰਕਾਰ ਨੇ ਪਵਾਈਆਂ ਸੀ, ਉਹ ਕਹਿੰਦੇ ਖਰਾਬ ਹੋ ਗਈਆਂ, ਬੰਦ ਕਰਤਾ ਇਹਨਾਂ ਨੇ। ਫਿਰ ਦੁਬਾਰਾ ਪਾਈਪਾਂ ਪੈ ਗਈਆਂ। ਪਿਛਲੇ ਸਾਲ ਫਿਰ ਪਾਈਪਾਂ ਪਈਆਂ ਤੇ ਪਾਈਪਾਂ ਪੈਣ ਦੇ ਬਾਵਜੂਦ ਵੀ ਪਾਣੀ ਨਹੀਂ ਆਇਆ। ਹੁਣ ਕੁਛ ਦਿਨ ਪਾਣੀ ਆਇਆ, ਕੋਈ ਦੋ ਮਹੀਨੇ, ਕੋਈ ਮਹੀਨਾ ਮਸਾਂ ਪਾਣੀ ਆਇਆ, ਫਿਰ ਇਹਨਾਂ ਨੇ ਬੰਦ ਕਰਤਾ। ਹੁਣ ਹੁਣ ਜਿਉਂ ਗਰਮੀ ਸ਼ੁਰੂ ਹੋਈ ਹੈ, ਅਪ੍ਰੈਲ ਪੰਦਰਾਂ ਅਪ੍ਰੈਲ ਤੋਂ ਅਠਾਰਾਂ ਅਪ੍ਰੈਲ ਦੇ ਵਿੱਚ ਵਿੱਚ ਪਾਣੀ ਬੰਦ ਹੋਇਆ।
ਅੱਛਾ।
ਉਸ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ ਜੂਨ ਚੱਲ ਪਿਆ, ਪੰਦਰਾਂ ਜੂਨ ਹੋ ਗਈ, ਪਾਣੀ ਬੰਦ ਆ।
ਹੂੰ। ਤੇ ਫਿਰ ਸਮੱਸਿਆ ਬਹੁਤ ਆਉਂਦੀ ਹੋਣੀ ਇਹਦੇ ਨਾਲ।
ਬਹੁਤ ਜ਼ਿਆਦਾ ਸਮੱਸਿਆ ਜੀ। ਤੁਸੀਂ ਆਪ ਸੋਚੋ, ਇੰਨੀ ਗਰਮੀ, ਤਪਦੀ ਗਰਮੀ ਦੇ ਵਿੱਚ ਪਾਣੀ ਦੀ ਸਮੱਸਿਆ, ਹਰ ਵੇਲੇ ਪਾਣੀ ਦੀ ਲਾਗਤ ਆ। ਕੋਈ ਤਾਂ ਹੈ ਨਹੀਂ ਵੀ ਪਾਣੀ ਇੱਕ ਵਾਰੀ ਵਰਤ ਲਿਆ ਫਿਰ ਆਪਾਂ ਨੂੰ ਲੋੜ ਨਹੀਂ, ਹੈ ਨਾ। ਬਸ ਇਹ ਸਮੱਸਿਆ ਸਾਡੀ, ਇਹ ਸਮੱਸਿਆ ਸੁਣੀ ਜਾਵੇ। ਅਸੀਂ ਦਰਖਾਸਤਾਂ ਵੀ ਬਹੁਤ ਲਾਤੀਆਂ, ਸਾ ਸਭ ਜਿਹੜਾ ਵੀ ਆਉਂਦਾ ਸੀ ਉਹਦੇ ਕੋਲ ਜਾਂਦੇ ਆ ਵੀ ਭਾਈ ਸਾਡੇ ਪਾਣੀ ਦੀ ਸਮੱਸਿਆ ਹੱਲ ਕਰੋ, ਪਰ ਕੋਈ ਨਹੀਂ ਕਰਦਾ ਵੀਰ ਜੀ, ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣ।
ਤੇ ਫਿਰ ਇਹ ਮੁੱਲ ਲੈਣਾ ਪੈਂਦਾ ਕਿੰਨੇ ਦਾ?
ਪੰਜ ਸੌ ਰੁਪਏ ਦਾ ਟੈਂਕਰ ਪੈਂਦਾ, ਉਹ ਪੰਦਰਾਂ ਦਿਨ ਤੋਂ ਪਵਾ ਲਈਏ, ਦਸਾਂ ਦਿਨਾਂ ਤੋਂ ਪਵਾ ਲਈਏ, ਦਸ ਦਿਨ ਮਸਾਂ ਕੱਢਦਾ ਉਹ, ਇੰਨਾ ਜ਼ਿਆਦਾ ਨਹੀਂ ਕੱਢਦਾ।
ਅੱਛਾ। ਕੀ ਮੰਗ ਕਰਦੇ ਹੋ ਫਿਰ, ਕੀ ਮੰਗ?
ਮੰਗ ਇਹੀ ਕਰਦੇ ਵੀ ਸਾਡਾ ਪਾਣੀ ਪੱਕਾ ਕੀਤਾ ਜਾਵੇ, ਸਾਨੂੰ ਵਾਰ-ਵਾਰ ਰੁਲਣਾ ਨਾ ਪਵੇ। ਕਦੇ ਉਹਦੇ ਅਸੀਂ ਦਰ ਜਾ ਕੇ ਰੁਲਦੇ ਹਾਂ, ਕਦੇ ਉਹਦੇ ਦਰ ਜਾ ਕੇ ਰੁਲਦੇ ਹਾਂ। ਸਾਡਾ ਪਾਣੀ ਪੱਕਾ ਕੀਤਾ ਜਾਵੇ, ਸਾਨੂੰ ਲੋੜ ਹੀ ਨਹੀਂ। ਜਦੋਂ ਸਾਡੀਆਂ ਵੋਟਾਂ ਪੱਕੀਆਂ ਸਮਝਦੇ ਹਾਂ, ਫਿਰ ਸਾਡਾ ਪਾਣੀ ਪੱਕਾ ਕਰੋ। ਪਾਣੀ ਕਿਉਂ ਨਹੀਂ ਪੱਕਾ ਕਰਦੇ? ਪਾਣੀ ਪੱਕਾ ਕਰ, ਵੋਟਾਂ ਪੱਕੀਆਂ ਤੁਹਾਡੀਆਂ, ਪਾਣੀ ਤੁਹਾਡਾ ਪੱਕਾ ਨਹੀਂ।
ਮੈਮ, ਪਾਣੀ ਦੀ ਸਮੱਸਿਆ ਜਿਹੜੀ ਹੈ Abohar ਦੇ ਅੰਦਰ ਦੇਖਣ ਨੂੰ ਮਿਲ ਰਹੀ ਹੈ, ਕਈ ਕਲੋਨੀਆਂ ਦੇ ਅੰਦਰ ਇਸ ਤਰ੍ਹਾਂ ਦੀ ਜਿਹੜੀ ਅ, ਦਿੱਕਤ ਆ ਰਹੀ ਹੈ।
Abohar 'ਚ ਜੋ ਪਾਣੀ ਦੀ ਸਮੱਸਿਆ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸੀ, ਉਸ ਤਰ੍ਹਾਂ ਹੀ ਸੀ, ਪਰ ਪਾਣੀ ਦੀ ਕਿਉਂਕਿ ਸਪਲਾਈ ਤਾਂ ਉਨੀ ਹੈ, ਡਿਮਾਂਡ ਵੱਧ ਗਈ ਹੈ, ਉਹਨੂੰ ਦੇਖਦੇ ਹੋਏ ਪਿਛਲੇ ਪੱਚੀ ਤੀਹ ਦਿਨਾਂ ਤੋਂ ਅਸੀਂ ਲੋਕਲ ਟੈਂਕਰਸ ਵੀ ਚਲਾਏ ਹੋਏ ਆ, ਪਾਣੀ ਦੇ ਟੈਂਕਰਸ। ਜਿੱਥੇ ਸਪਲਾਈ ਜਿਸ ਦਿਨ ਨਹੀਂ ਆਉਂਦੀ, ਉੱਥੇ ਪਾਣੀ ਦੇ ਟੈਂਕਰ ਸਾਰਾ ਦਿਨ ਚੱਲਦੇ ਆ ਔਰ ਉੱਥੇ ਪਾਣੀ ਦੀ ਸਪਲਾਈ ਕਰਕੇ ਆਉਂਦੇ ਆ।
ਮੈਮ, ਕੈਲਾਸ਼ ਨਗਰ ਦੇ ਅੰਦਰ ਜਿਹੜੀ ਇਹ ਲੋਕਾਂ ਨੂੰ ਖਰੀਦਣਾ ਪੈ ਰਿਹਾ ਜੀ ਪਾਣੀ, ਟੈਂਕਰ ਜਿਹੜੇ ਚੱਲੇ।
ਕੈਲਾਸ਼ ਨਗਰ 'ਚ ਜੋ ਮੈਂ ਪਤਾ ਕੀਤਾ ਸੀ, ਕੈਲਾਸ਼ ਨਗਰ ਐਮਸੀ ਲਿਮਿਟਸ ਤੋਂ ਬਾਹਰ ਹੈ, ਇਲੀਗਲ ਕਾਲੋਨੀ ਹੈ। ਉਹਨਾਂ ਨੇ ਆਪਣੀ ਪਾਈਪ ਪਹਿਲਾਂ ਐਮਸੀ ਨਾਲ ਜੋੜੀ ਹੋਈ ਸੀ ਤੇ ਇਸ ਕਰਕੇ ਉਹਨਾਂ ਦਾ ਪਾਣੀ ਬੰਦ ਕੀਤਾ ਗਿਆ ਸੀ ਕਿਉਂਕਿ ਐਮਸੀ ਲਿਮਿਟਸ ਤੋਂ ਬਾਹਰ ਹੈ। ਪਰ ਮੈਂ ਉਹਨਾਂ ਨੂੰ ਹਦਾਇਤਾਂ ਹੀ ਕੀਤੀਆਂ ਕਿਉਂਕਿ ਪਾਣੀ ਦੀ ਪਾਣੀ 'ਚ ਗਰਮੀ 'ਚ ਪਾਣੀ ਨੂੰ ਸਭ ਨੂੰ ਦੇਣਾ ਸਭ ਨਾਲ ਜ਼ਰੂਰੀ ਹੈ। ਇਸ ਕਰਕੇ ਕੈਲਾਸ਼ ਨਗਰ ਵਿੱਚ ਵੀ ਜਦ ਤੱਕ ਉਹਨਾਂ ਦਾ ਸੋਲਵ ਨਹੀਂ ਹੁੰਦਾ ਕਿ ਉਹਨਾਂ ਦਾ ਸਰਫੇਸ ਵਾਟਰ ਪ੍ਰੋਜੈਕਟ ਨਾਲ ਨਹੀਂ ਜੋੜਿਆ ਜਾਂਦਾ, ਇਸ ਕਰਕੇ ਉਹਨਾਂ ਨੂੰ ਕਿਹਾ ਕਿ ਉੱਥੇ ਟੈਂਕਰਸ ਨਾਲ ਸਪਲਾਈ ਕੀਤੀ ਜਾਏ।
ਮੈਮ, ਸਥਿਤੀ ਕੀ ਹੈ ਪਾਣੀ ਨੂੰ ਲੈ ਕੇ?
ਐਟ ਪ੍ਰੈਜ਼ੈਂਟ ਪਾਣੀ ਦੀ ਸਥਿਤੀ ਠੀਕ ਹੈ ਜੀ। ਪਾਣੀ ਅਸੀਂ ਰੈਗੂਲਰ ਟੈਂਕਰਸ ਜਾ ਰਹੇ ਹੈ, ਪਾਣੀ ਸਾਰੀ ਜਗ੍ਹਾ ਜਾ ਰਹੇ ਹੈ, ਬਟ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਹੈ, ਜਿਸ ਤਰ੍ਹਾਂ ਪਾਣੀ ਅੱਜ ਤੋਂ ਪਿਛਲੇ ਸਾਲ ਸੀਗਾ ਜਾਂ ਉਸ ਤੋਂ ਪਿਛਲੇ ਸਾਲ ਸੀ, ਉਨਾ ਹੀ ਪਾਣੀ ਜਾ ਰਿਹਾ। ਬਟ because ਹਰ ਸਾਲ ਇਹਦੀ ਡਿਮਾਂਡ ਵੱਧ ਜਾਂਦੀ ਹੈ, ਉਹਨੂੰ ਦੇਖਦੇ ਹੋਏ ਥੋੜ੍ਹੀ ਜਿਹੀ ਪ੍ਰੋਬਲਮ ਆਈ, ਤਾਂ ਹੀ ਅਸੀਂ ਪਿਛਲੇ ਵੀਹ ਪੱਚੀ ਦਿਨ ਤੋਂ ਲਗਾਤਾਰ ਟੈਂਕਰਸ ਨਾਲ ਪਾਣੀ ਦੀ ਸਪਲਾਈ ਕਰ ਰਹੇ ਹਾਂ ਜਿੱਥੇ ਪਾਣੀ ਨਹੀਂ ਜਾਂਦਾ ਜਿਸ ਦਿਨ।
ਮੈਡਮ, ਜਿਹੜੇ ਪਾਣੀ ਵੇਸਟ ਕਰ ਰਹੇ ਨੇ ਉਹ ਉਸ ਦੇ ਖਿਲਾਫ ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ ਪ੍ਰਸ਼ਾਸਨ?
ਉਹਨਾਂ ਲਈ ਅਸੀਂ ਇਹ ਕਿਹਾ ਕਿ ਤੁਹਾਡੇ ਜ਼ਰੀਏ ਅਪਲਾਈ ਅਪੀਲ ਵੀ ਕਰਨਾ ਚਾਹੁੰਦੀ ਹਾਂ ਕਿ ਪਾਣੀ ਦੀ ਵੇਸਟੇਜ ਬਿਲਕੁਲ ਨਾ ਕੀਤੀ ਜਾਏ। ਜਿਹੜੇ ਲੋਕ ਪਾਣੀ ਵਰਾਂਡੇ ਧੋਂਦੇ ਆ, ਆਪਣੇ ਵਾਟਰਿੰਗ ਆਫ ਪਲਾਂਟਸ ਕਰਦੇ ਆ, ਗੱਡੀਆਂ ਨੂੰ ਧੋਂਦੇ ਆ, ਉਹ ਸਵੇਰ ਦੇ ਟਾਈਮ ਨਾ ਧੋਣ, ਅਦਰਵਾਈਜ਼ ਅਸੀਂ ਉਹਨਾਂ ਦੇ ਜੁਰਮਾਨਾ ਵੀ ਕਰਾਂਗੇ। ਇੱਕ ਵਾਰ ਜੁਰਮਾਨਾ ਹੋਏਗਾ, ਦੋ ਵਾਰ ਜੁਰਮਾਨਾ ਹੋਏਗਾ, ਫਿਰ ਫਾਈਨਲੀ ਅਸੀਂ ਕਨੈਕਸ਼ਨ ਵੀ ਉਹਨਾਂ ਦਾ ਕੱਟਾਂਗੇ, because ਪਾਣੀ ਨੂੰ ਵੇਸਟ ਕਰਨਾ ਬਿਲਕੁਲ।